ਬਸ ਜੀ, ਆਪਣਾਪਨ ਮਹਿਸੂਸ ਹੁੰਦਾ ਜੀ। ਉਹ ਇੰਡੀਆ ਹੋਵੇ ਜਾਂ ਪਾਕਿਸਤਾਨ ਹੋਵੇ, ਸਾਡੇ ਵੀਰ ਭਰਾ ਨੇ। ਅਸੀਂ ਇਸ ਚੀਜ਼ ਨੂੰ ਕਦੇ ਨੋਟ ਹੀ ਨਹੀਂ ਕੀਤਾ ਕਿ ਇੰਡੀਆ ਜਾਂ ਪਾਕਿਸਤਾਨ, ਸਾਡੇ ਭਰਾ ਨੇ ਉਹ। ਅਸੀਂ ਵੀ ਉਸੇ ਦੇਸ਼ ਚੋਂ ਅਲੱਗਾ ਹੋਏ ਆਂ। ਸਾਡੀ ਵੀ ਉਹੀ ਮਿੱਟੀ ਹੈ, ਉਹਨਾਂ ਦੀ ਵੀ ਉਹੀ ਮਿੱਟੀ ਹੈ। ਅਸੀਂ ਇਸ ਚੀਜ਼ ਨੂੰ ਕਦੇ ਨਹੀਂ ਲਾਈਟਲੀ ਲਿਆ ਕਿ ਉਹ ਇੰਡੀਆ ਜਾਂ ਪਾਕਿਸਤਾਨ ਹੈ। ਸਾਡੇ ਭਰਾ ਨੇ, ਪੰਜਾਬੀ ਪੰਜਾਬੀਆਂ ਦੇ ਭਰਾ ਨੇ, ਬਿਲਕੁਲ ਜੀ। ਇਸ ਚੀਜ਼ 'ਚ ਕੋਈ ਡਾਊਟ ਨਹੀਂ ਹੈ। ਅਸੀਂ ਦਿਲੋਂ ਰਿਸਪੈਕਟ ਕਰਦੇ ਹਾਂ, ਉਹ ਸਾਡੀ ਕਰਦੇ ਨੇ ਜੀ।
ਬਸ ਅਸੀਂ ਇਹੀ ਕਹਿਣਾ ਚਾਹਾਂਗੇ, ਜਿਹੜੇ ਭਾਈ ਨੇ ਸਾਡੇ ਆਉਣ, ਸਲਾਲੇ ਨੂੰ ਇੰਜੋਏ ਕਰਨ। ਇਹ ਪਾਕਿਸਤਾਨ ਇੰਡੀਆ ਕੋਈ ਅਲਹਿਦਾ ਨਹੀਂ ਹਨ, ਪਹਿਲੋਂ ਸੇਮ ਕੰਟਰੀ ਹਨ ਤੇ ਬਾਅਦ ਵਿੱਚ ਚੰਦ ਇਖਤਲਾਫ ਦੀ ਵਜ੍ਹਾ ਤੋਂ ਅਲਹਿਦਾ, ਸਿਆਸੀ ਹਕੂਮਤਾਂ ਦੀ ਵਜ੍ਹਾ ਤੋਂ ਅਲਹਿਦਾ ਹੋਏ ਨੇ ਤੇ ਲੇਕਿਨ ਧਰਤੀ ਇੱਕ ਹੀ ਹੈ, ਪੰਜਾਬ ਧਰਤੀ, ਮਿੱਟੀ ਇੱਕ ਹੀ ਹੈ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਐਂਡ ਤੇ ਕਿ ਸਾਰੇ ਮਿਲ ਜੁਲ ਕੇ ਆਪਸ ਦੇ ਵਿੱਚ ਰਹਿਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ ਜੀ। ਮੈਂ ਹਾਂ ਜਸਵਿੰਦਰ ਸਿੰਘ ਤੇ ਅੱਜ ਇੱਕ ਖਾਸ ਗੱਲਬਾਤ ਕਰ ਰਿਹਾ oman ਵਿੱਚ ਸਲਾਲਾ ਸਿਟੀ 'ਚ, ਜੋ ਸਾਡੇ ਨਾਲ ਪਾਕਿਸਤਾਨ ਤੋਂ ਭਾਈ ਹੁਣੀ ਘੁੰਮਣ ਫਿਰਨ ਸੈਰ ਕਰਨ ਵਾਸਤੇ ਆਏ ਨੇ ਤੇ ਉਹਨਾਂ ਨੂੰ ਪੁੱਛਦੇ ਹਾਂ ਵੀ ਕਿਸ ਤਰ੍ਹਾਂ ਦਾ ਲੱਗਾ ਜਿੱਦਾਂ ਕਿ oman ਸਲਾਲਾ ਜਾਂ ਸਮੁੰਦਰ ਕੰਢੇ ਆ ਕੇ। ਜੀ ਭਾਈ, ਅਸਲਾਮ ਅਲੈਕੁਮ।
ਵਾਲੇਕੁਮ ਸਲਾਮ।
ਔਰ ਅੱਜ oman ਸਲਾਲਾ ਵਿੱਚ ਆਏ ਹੋ, ਸਮੁੰਦਰ ਦੇ ਕੰਢੇ, ਕਿਵੇਂ ਲੱਗ ਰਿਹਾ ਜੀ?
ਬਸ ਸਲਾਲਾ ਦੇ ਹਰੀਫ ਇੰਜੋਏ ਕਰਨ ਆਏ ਆਂ।
ਹਾਂਜੀ ਹਾਂਜੀ।
ਸਲਾਲਾ ਦਾ ਇੱਕ ਖੂਬਸੂਰਤ ਮੁਲਕ ਹੈ।
ਹਾਂਜੀ ਹਾਂਜੀ।
ਸ਼ਹਿਰ, ਸਿਟੀ ਹੈ ਖੂਬਸੂਰਤ। ਜੀ। ਤੇ ਇੱਥੇ 3 ਮਹੀਨੇ ਆ ਜਿਹੜਾ ਮੌਸਮ ਰਹਿੰਦਾ ਹਰੀਫ ਦਾ, ਮਾਸ਼ਾਅੱਲਾ ਬਹੁਤ ਜ਼ਿਆਦਾ ਇੱਥੇ ਖੂਬਸੂਰਤੀ ਹੁੰਦੀ ਹੈ। ਹਰ ਦੁਨੀਆ ਤੋਂ ਵਿਜ਼ਟਰ ਇੱਥੇ ਆਏ ਹੁੰਦੇ ਨੇ।
ਔਰ ਬੜੀ ਵਧੀਆ, ਜਿਸ ਤਰ੍ਹਾਂ ਕਿ ਅੱਜ ਅਸੀਂ ਵੇਖ ਸਕਦੇ ਹਾਂ ਕਿ ਇੱਥੇ ਸਮੁੰਦਰ ਦਾ ਕਿਨਾਰਾ, ਸਮੁੰਦਰ ਅੱਜ ਬਹੁਤ, ਜਿਹਨੂੰ ਪੰਜਾਬੀ ਕਹਿੰਦੇ ਠਾਠਾਂ ਮਾਰਿਆ ਹੈ ਨਾ, ਅਲਰਟ ਵੀ ਕੀਤਾ ਗਿਆ ਕਿ ਤੇ ਤੁਹਾਡੇ ਵੱਲੋਂ ਖਾਸ ਅੱਜ ਦਾ ਨਜ਼ਾਰਾ ਕਿੱਦਾਂ ਰਿਹਾ?
ਬਸ ਇਸੇ ਤਰ੍ਹਾਂ ਇੰਜੋਏ ਕਰਨ ਆਏ ਆਂ ਬਸ ਅਸੀਂ ਵੀ ਸਮੁੰਦਰ ਨੂੰ ਠਾਠਾਂ, ਜਿਵੇਂ ਲਹਿਰਾਂ ਆ ਰਹੀਆਂ ਨੇ ਸਮੁੰਦਰ ਦੀਆਂ, ਬਹੁਤ ਇੱਕ ਖੂਬਸੂਰਤੀ ਸਮੁੰਦਰ ਦਿਖਾ ਰਿਹਾ। ਜੀ ਜੀ। ਇਸੇ ਤਰ੍ਹਾਂ ਹੀ।
ਔਰ ਪਾਕਿਸਤਾਨ ਤੋਂ ਤੁਸੀਂ ਕਿਹੜੇ ਸ਼ਹਿਰ ਤੋਂ ਆਏ ਹੋ?
ਪਾਕਿਸਤਾਨ ਗੁਜਰਾਂਵਾਲਾ ਤੋਂ ਬਿਲੋਂਗ ਰੱਖਦਾ ਮੈਂ, ਪੰਜਾਬ ਸਿਟੀ, ਪੰਜਾਬ ਗੁਜਰਾਂਵਾਲਾ ਸਿਟੀ।
ਔਰ ਅੱਜ ਅਸੀਂ ਦੋ ਪੰਜਾਬੀ ਇਕੱਠੇ ਹੋਏ ਹਾਂ, ਭਾਜੀ ਹੁਣੀ ਪਾਕਿਸਤਾਨ ਦੇ ਪੰਜਾਬ ਤੋਂ, ਅਸੀਂ ਇੰਡੀਆ ਦੇ ਪੰਜਾਬ ਤੋਂ, ਤੇ ਨਾਲ ਭਾਜੀ ਹੁਣੀ ਬਹੁਤ ਵਧੀਆ ਮੁਸਕਰਾ ਰਹੇ, ਉਹਨਾਂ ਨਾਲ ਵੀ ਗੱਲ ਕਰਦੇ। ਜੀ ਭਾਈ, ਅਸਲਾਮ ਅਲੈਕੁਮ।
ਵਾਲੇਕੁਮ ਸਲਾਮ ਜੀ।
ਆਪਦਾ ਨਾਮ ਕੀ ਜੀ?
ਇਹਤਸ਼ਾਮ ਨਾਮ ਹੈ ਜੀ ਮੇਰਾ।
ਤੇ ਤੁਸੀਂ ਕਿਹੜੇ ਸ਼ਹਿਰ ਤੋਂ ਜੀ?
ਮੈਂ ਮੁਲਤਾਨ ਤੋਂ ਜੀ, ਮੁਲਤਾਨ ਸਿਟੀ।
ਵਾਹ, ਔਰ ਮੁਲਤਾਨ ਦੀ ਇੱਕ ਖਾਸ ਗੱਲ ਕਹਿੰਦੇ ਆ ਕਿ ਜਿਸ ਤਰ੍ਹਾਂ ਇੱਕ ਪੀਰਾਂ ਪੈਗੰਬਰਾਂ ਦਾ ਸ਼ਹਿਰ ਹੈ ਔਰ ਬਹੁਤ ਵਧੀਆ ਉਸ ਦਾ ਇੱਕ ਆਪਣਾ ਰੁਤਬਾ ਮੁਲਤਾਨ ਦਾ। ਤੇ ਦੱਸੋਗੇ ਕਿ ਤੁਹਾਡੀ ਅੱਜ ਖੂਬਸੂਰਤੀ ਵਾਲਾ ਇੱਕ ਮੁਲਤਾਨੀ ਮਿੱਟੀ ਦੱਸਿਆ ਜਾਂਦਾ, ਬਹੁਤ ਸੋਹਣਾ ਕਰਨ ਵਾਸਤੇ ਵਰਤੀ ਜਾਂਦੀ, ਤੁਹਾਡੇ ਵਾਸਤੇ ਕੀ ਕਹਿਣਾ?
ਹਾਂਜੀ, ਇਹ ਬਿਲਕੁਲ ਤੁਹਾਡੀ ਗੱਲ ਬਿਲਕੁਲ 100% ਸਹੀ ਹੈ ਕਿ ਉਹ ਬਜ਼ੁਰਗਾਂ ਦਾ ਇੱਕ ਸ਼ਹਿਰ ਮੰਨਿਆ ਜਾਂਦਾ। ਹਾਂਜੀ। ਤੇ ਉਹਦੀ ਖੂਬਸੂਰਤੀ ਦਾ ਰਾਜ਼ ਵੀ ਹੈ ਕਿ ਬਜ਼ੁਰਗਾਂ ਦੀਆਂ ਦੁਆਵਾਂ ਉੱਥੇ ਬਹੁਤ ਜ਼ਿਆਦਾ ਨੇ। ਜੀ ਜੀ। ਤੇ ਖਾਸ ਤੌਰ ਤੇ ਸਾਡੇ ਤੇ ਸਾਇਆ ਵੀ ਉਹਨਾਂ ਬਜ਼ੁਰਗਾਂ ਦਾ, ਜਿਹੜੇ ਕਰਕੇ ਅਸੀਂ ਪੁਰਕਸ਼ਿਸ਼ ਨਜ਼ਰ ਆਉਂਦੇ ਹਾਂ। ਜੀ ਜੀ। ਔਰ ਉੱਥੋਂ ਦਾ ਮਾਹੌਲ, ਉੱਥੋਂ ਦੀ ਸਾਦਗੀ ਬਹੁਤ ਮਾਇਨੇ ਰੱਖਦੀ ਸਾਡੇ ਵਾਸਤੇ ਵੀ ਔਰ ਤਕਰੀਬਨ ਪੂਰੇ ਪਾਕਿਸਤਾਨ ਵਾਸਤੇ, ਪੰਜਾਬ ਵਾਸਤੇ, ਇੰਡੀਆ ਵਾਸਤੇ, ਕਿ ਉੱਥੋਂ ਦੇ ਬਜ਼ੁਰਗ ਮਾਸ਼ਾਅੱਲਾ ਬੜੇ ਮਸ਼ਹੂਰ ਤਰੀਨ ਨੇ। ਜੀ ਜੀ। ਤੇ ਹੁਣ ਅਸੀਂ ਆਏ ਹਾਂ ਸਲਾਲਾ ਦੇ ਵਿੱਚ ਇੰਜੋਏ ਕਰਨ ਵਾਸਤੇ, ਵਿਜ਼ਿਟ ਤੇ। ਅਲਹਮਦੁਲਿਲਾ ਬਹੁਤ ਇੰਜੋਏ ਕੀਤਾ ਹੈ, ਬਹੁਤ ਸੋਹਣਾ ਮੌਸਮ ਇੱਥੋਂ ਦਾ, ਵਧੀਆ।
ਤੇ ਬਸ ایہی کہنا چاہندے آں۔
خاص گل کہنا چاہندے کہ جس طرح آپاں اج تن جنے پنجابی ہیگے، چاہے انڈیا توں چاہے پاکستان توں، اور بڑا ودھیا کہ جس طرح اسیں ودیش چ آ کے سارے پنجابی بڑے اکٹھے ہوندے آں۔ انڈیا پاکستان چ سانوں تھوڑیاں مشکلاں وا کہ اکٹھے نہیں ہویا جاندا، ہے نا؟ تے اج ایتھے ہو رہے آ، اکٹھے ہو رہے، جس طرح تہانوں ہور وی انڈیا دے لوک ملے ہونے، کداں لگدا اوہناں نوں مل کے جی؟
بس جی، اپنا پن محسوس ہوندا جی۔ اوہ انڈیا ہووے یا پاکستان ہووے، ساڈے ویر بھرا نیں۔ اسیں اس چیز نوں کدے نوٹ ای نہیں کیتا کہ انڈیا یا پاکستان، ساڈے بھرا نیں اوہ۔ اسیں وی اوسے دیش چوں علیحدہ ہوئے آں، ساڈے وی اوہی مٹی اے، اوہناں دی وی اوہی مٹی اے۔ اسیں اس چیز نوں کدے نہیں لائٹلی لیا کہ اوہ انڈیا یا پاکستان اے، ساڈے بھرا نیں، پنجابی پنجابیاں دے بھرا نیں، بالکل جی۔ اس چیز چ کوئی ڈاؤٹ نہیں اے۔ اسیں دلوں رسپیکٹ کردے آں، اوہ ساڈی کردے نیں جی۔ کوئی فرق نہیں ہے ساڈا بھراواں دا آپس چ۔
اور خاص کر کے انڈیا تے پاکستان دے لوکاں واسطے تہاڈے ولوں کس طرح دا سنیہا، کوئی اوہناں نوں خاص پیغام دینا چاہندے ہو؟
بس جی، دلاں چوں جیہڑی اے نا نفرت، ایہہ کڈھ دیو اک دوسرے واسطے۔ ٹھیک اے، ملک دی حد تیکر اک بندہ سوچ سکدا، لیکن اسیں اک دوسرے دے بھرا واں۔ اکو ملک توں اسیں علیحدہ ہوئے آں، ٹھیک اے، دو کنٹریاں بن گئیاں، لیکن اسیں اک دوسرے دے بھرا واں۔ انڈیا، پاکستان کوئی ایسی چیز نہیں ہے، برادر آں اسیں اک دوسرے دے، چھوٹے وڈے ویر آں، ٹھیک اے۔ تے سب نالوں وڈی چیز ہے کہ پیار ساڈے اک دوسرے چ بہت ہے۔ ٹھیک ہے، مخالفتاں ہے نیں، لیکن پیار بہت ہے ساڈا۔
اور اک خاص گل اسیں کہنا چاہندے آں کہ سونو نگم دا بارڈر فلم 'ਚ اک گانا بہت ودھیا، جد اسیں سمندر دے کنڈھے تے آں، جداں کہ پنچھی پون ہوا کے جھونکے، کوئی سرحد نہ انہیں روک سکے، یعنی کہ سرحداں صرف انساناں واسطے بنیاں نیں، پنچھی، ہوا، کسے واسطے کوئی سرحد نہیں ہیگی۔ تے بھا جی بڑا ودھیا مسکرا رہے نیں، چٹا کڑتا پجامہ پائے نیں، بھا جی نوں وی چلدے ہوئے کوئی گل بات۔
بس اسیں ایہی کہنا چاہندے، جیہڑے بھائی نیں ساڈے آؤن، سلالے نوں انجوائے کرن۔ ایہہ پاکستان انڈیا کوئی علیحدہ نہیں ہن، پہلوں سیم کنٹری ہن تے بعد وچ چند اختلاف دی وجہ توں علیحدہ، سیاسی حکومتاں دی وجہ توں علیحدہ ہوئے نیں۔ تے لیکن دھرتی اکو ای اے، پنجاب دھرتی، مٹی اک ای اے۔ تے اسیں ایہی کہنا چاہندے اینڈ تے کہ سارے مل جل کے آپس دے وچ رہنا چاہیدا۔
جی جی۔ اور بڑی ودھیا وا کہ تہاڈے ولوں وی پیغام آ بڑا ودھیا کہ سارے لوک محبتاں نال رہن۔ ساڈے اک ہور بھائی جی نال آئے نیں ملتان توں، ملتان دی مٹی توں آئے نیں، ایہناں نال وی تھوڑا گل بات کرنی۔ جی بھائی، ست سری اکال، السلام علیکم۔
سلام ورحمۃ اللہ۔
کی نام اپنا؟
پاکستانی پٹھان۔
پاکستانی پٹھان۔ اور عمران خان صاحب وی پٹھان نیں، تے کس طرح دا لگا کہ اوہناں دے پٹھان صاحب جس طرح تہاڈے ایرکی شان و شوکت؟
عمران خان خود بہت اچھا لیڈر ہے، دنیا میں ایک زبردست لیڈر ہے۔ خو بس پاکستان ابھی وہ جیل میں کھڑا ہے، انشاءاللہ نکلے گا۔
آپ سمندر کے کنارے آئے ہو، کیسا لگ رہا ہے؟
بہت اچھا، زبردست۔